indicate would be done ਉਹ ਉੱਥੇ ਦਾ ਉੱਥੇ ਹੀ ਰਹਿ ਜਾਂਦਾ ਇਟ ਹੈਸ ਹੈਪਨਡ ਸੋ ਮਨੀ ਟਾਈਮਸ ਵਿਦ دی ਵੇਰੀਅਸ ਮਨਿਸਟਰੀਜ਼ ਇਹ ਕਿਉਂਕਿ ਨਵੇਂ ਮਨਿਸਟਰ ਨੇ ਬੈਨ ਨੂੰ ਪੁੱਛਣਾ ਕਰ ਮੰਗਿਆ ਇਹ ਕਰਵਾ ਦੋਗੇ 15 ਦੇ ਬਸ ਉਹਨਾਂ ਨੇ ਕਹਿਤਾ ਜੀ ਪ੍ਰਸ਼ਨ ਕਾਲ ਇਹਨੇ ਦਿੱਤਾ ਜੇ ਤੱਕ ਪ੍ਰਸ਼ਨ ਕਾਲ ਖਤਮ ਹੁੰਦਾ ਹੈ ਬਾਕੀ ਰਹਿੰਦੇ ਪ੍ਰਸ਼ਨ ਪੰਜਾਬ ਵਿਧਾਨ ਸਭਾ ਦੀ ਕਾਰਜ ਵਿਧੀ ਅਤੇ ਕਾਰਜ ਸੰਚਾਲਨ ਨਿਯਮਵਲੀ ਦੇ ਨਿਯਮ 38 ਅਧੀਨ ਉੱਤਰ ਦਿੱਤੇ ਸਮਝੇ ਜਾਣ ਹੁਣ ਅਸੀਂ ਅਜੰਡੇ ਦੀ ਅਗਲੀ ਆਈਟਮ ਲਵਾਂਗੇ ਜ਼ੀਰੋ ਆਵਰ ਜੀ ਬਾਜਵਾ ਜੀ ਸਪੀਕਰ ਸਾਹਿਬ ਜਦੋਂ ਇਹ ਮੌਜੂਦਾ ਸਰਕਾਰ ਆਈ ਹੈ ਸਰ 3 ਸਾਲ ਪਹਿਲੇ ਤੁਹਾਡੀ ਇਹਨਾਂ ਦਾ ਸਾਰਿਆਂ ਨੂੰ ਵੱਡਾ ਨਾਰਾ ਪੰਜਾਬ ਦੇ ਵਿੱਚ ਸੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਸਰਕਾਰ ਦੇ ਤੁਹਾਡੀ ਵੀ ਹੈ ਜੀ ਸਾਰਿਆਂ ਦੀ ਮਿਹਰਬਾਨੀ ਤੁਹਾਡੀ ਮੈਂ ਤਾਂ ਮੰਨਣਾ ਹੀ ਹੈ ਸਾਡੀ ਵੀ ਹੈ ਇਸੇ ਗੱਲ ਕਰਨ ਜੀ ਗੁਜ਼ਾਰਿਸ਼ ਇਹ ਸੀ ਕਿ ਸਾਰਿਆਂ ਨੂੰ ਵੱਡਾ ਨਾਰਾ ਸੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਪਿਛਲੇ ਦਿਨੀ ਸਰ ਪੰਜਾਬ ਸਟੇਟ ਇਲੈਕਸਿਟੀ ਬੋਰਡ ਇੰਜੀਨੀਅਰਸ ਐਸੋਸੀਏਸ਼ਨ ਉਹਨਾਂ ਦੇ ਪ੍ਰਧਾਨ ਨੇ ਸਟ ਜਸਬੀਰ ਸਿੰਘ ਤੇ ਮਾਨ ਤੇ ਜਨਰਲ ਸੈਕਟਰੀ ਨੇ ਅਜੀਪਾਲ ਸਿੰਘ ạtਵਾਲ ਸਾਹਿਬ ਉਹਨਾਂ ਨੇ ਇੱਕ ਚਿੱਠੀ ਲਿਖੀ ਸਾਬ ਭਗਵੰਦ ਸਿੰਘ ਮਾਨਚੀ ਮਿਸਟਰ ਸਾਹਿਬ ਨੂੰ ਇਹ 6225 ਨੂੰ ਹੁਣ ਰੀਸੈਂਟਲੀ ਸ ਪੋਸਟ ਚਿੱਠੀ ਦੇ ਵਿੱਚ ਉਹਨਾਂ ਨੇ ਇਹ ਗੱਲ ਦੱਸੀ ਕਿ ਕੌਰਨਸਟ ਅਪਰਾਇਟ ਹੁਸ਼ਿਆਰਪੁਰ ਦੇ ਵਿੱਚ ਸੁਪਰਡੈਂਟ ਇੰਜੀਨੀਅਰ ਸੀ ਉਹਦੇ ਕੋਲ ਮੰਗ ਪੈਸਿਆਂ ਦੀ ਕੀਤੀ ਗਈ ਤੇ ਇਹ ਗੱਲ ਕਹੀ ਗਈ ਕਿ ਪੈਸੇ ਸਾਰੇ ਦੇ ਸਾਰੇ ਦਿੱਲੀ ਦੀ ਇਲੈਕਸ਼ਨ ਵਿੱਚ ਆਪ ਦੀ ਮਦਦ ਵਾਸਤੇ ਜਾਣੇ ਨੇ ਤੇ ਕਾਈਂਡਲੀ ਤੁਸੀਂ ਪੈਸੇ ਦਿਓ ਇੱਕ ਵੱਡਾ ਅਮਾਉਂਟ ਸੀ ਉਹਨਾਂ ਨੇ ਵਿਜੀਲੈਂਸ ਨੂੰ ਇਤਲਾਹ ਦਿੱਤੀ ਬਹੁਤ ਘਾਟੀ bizness ਚੰਗਾ ਕੰਮ ਕਰਦੀ ਬਟ ਇਹਦੇ ਵਿੱਚ ਇੱਕ ਚੰਗਾ ਕੰਮ ਕੀ ਕੀਤਾ ਕਿ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਟ੍ਰੈਪ ਲੇ ਕਰਤਾ ਟ੍ਰੈਪ ਲੇ ਕਰ ਦਿੱਤਾ ਤੇ ਜਿਸ ਬੰਦੇ ਕੋਲ ਪੈਸੇ ਮੰਗੇ ਸੀ ਉਹ ਰੰਗੇ ਹੱਤੀ ਪੈਸੇ ਫੜੇ ਗਏ ਸੀ ਔਰ ਉਸ ਤੋਂ ਬਾਅਦ ਇਹ ਪਤਾ ਲੱਗਾ ਕਿ ਇਸ ਡਿਪਾਰਟਮੈਂਟ ਦੇ ਮਿਨਿਸਟਰ ਸਾਹਿਬ ਨੇ ਪੰਜਾਬ ਦੇ ਜਿੰਨੇ ਪੀਐਸਪੀਸੀਲ ਦੇ ਸਰਕਲਸ ਨੇ ਉਹਨਾਂ ਨੂੰ ਇੱਕ ਸਰਟਨ ਅਮਾਉਂਟ ਲਾ ਕੇ ਦਿੱਤਾ ਸੀ ਕਿ ਇੰਨੇ ਪੈਸੇ ਇਕੱਠੇ ਕਰੋ ਇਹ ਸਾਰੇ ਦਿੱਲੀ ਕਰਨੇ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਜਿਹੜਾ ਇੱਥੋਂ ਤੱਕ ਨਹੀਂ ਦਿਸ ਲੈਟਰ ਹੈਸ ਗੋਨ ਟੂ ਦੀ ਸੀਐਮ ਐਂਡ ਨਾਥਿੰਗ ਹੈਸ ਕਮ ਆਊਟ ਆਫ ਦਿਸ ਨੰਬਰ 2 ਸਰ ਤੁਹਾਡੇ ਬਿਜ਼ਨੈਸ ਡਿਪਾਰਟਮੈਂਟ ਨੇ ਇਹਨਾਂ ਦੇ ਚੀਫ ਨੇ ਇੱਕ ਚਿੱਠੀ ਚੀਫ ਸੈਕਟਰੀ ਸਾਹਿਬ ਨੂੰ ਲਿਖੀ ਸੀ ਇਹਨਾਂ ਤੋਂ ਪਹਿਲਾਂ ਕਿ ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ 48 ਇਹੋ ਜਿਹੇ ਰੈਵਨਿਊ ਅਫੀਸ਼ਰ ਨੇ ਜਿਹਦੇ ਵਿੱਚ ਮੈਜੋਰਿਟੀ ਤਹਿਸੀਲਦਾਰ ਨਾਇਬ ਤਹਿਸੀਲਦਾਰ ਬਾਕੀ ਨੇ ਜਿਨ੍ਹਾਂ ਦੇ ਇੰਟਰਬਿਟਰੀਅਸ ਵਿਚੋਲੇ ਜਿਹੜੇ ਉਹਨਾਂ ਦੇ ਨਾਮ ਵੀ ਦਿੱਤੇ ਇਹਨਾਂ ਤਹਿਸੀਲਦਾਰਾਂ ਦੇ ਨਾਇਬ ਤਹਿਸੀਲਦਾਰਾਂ ਦੇ ਨਾਮ ਦਿੱਤੇ ਤੇ ਸਿਰ ਉਹਨਾਂ ਨੂੰ ਬਕਾਇਦਾ ਤੌਰੇ ਗੱਲ ਕਹੀ ਕਿ ਇਹ ਕਰਪਟ ਅਫੀਸ਼ਰ ਨੇ ਨੇ ਦੀ ਇਨਕੁਆਰੀ ਕੀਤੀ ਤੇ ਇਨਕੁਆਰੀ ਕਰਨ ਦੇ ਬਜਾਏ ਉਹ ਸਾਰੇ ਦੇ ਸਾਰੇ ਦੀ ਆਪੋਜੀਸ਼ਨ ਦੇ ਵਿੱਚ ਪੰਜਾਬ ਵਿੱਚ ਲੱਗੇ ਨੇ ਐਂਡ ਇਹਨਾਂ ਦੇ ਇੱਕ ਰਿਟਾਇਰਡ ਆਫੀਸਰ ਨੇ ਰੈਵਨਿਊ ਆਫਸਰ ਨੇ ਇਹ ਗੱਲ ਕਹੀ ਹੈ ਕਿ ਸਪੀਕਰ ਸਾਹਿਬ ਕਿ ਤਕਰੀਬਨ ਰਜਿਸਟਰੀਆਂ ਦੇ ਵਿੱਚ ਇੰਤਕਾਲਾਂ ਦੇ ਵਿੱਚ ਜਿੰਨੇ ਰੈਵਨਿਊ ਦੇ ਵਿੱਚ ਪੈਸੇ ਇਕੱਠੇ ਤਹਿਸੀਲਾਂ 'ਚ ਹੋ ਰਹੇ ਨੇ ਇਹ ਐਵਰੇਜ 1000 ਕਰੋੜ ਰੁਪਇਆ ਪਰ ਵੀ ਨਾ ਇਹ ਰਿਸ਼ਵਤ ਚਲਦੀ ਵਿੱਚ ਕਮਸ ਟੂ 12000 ਕਰੋੜ ਰੁਪਇਆ ਹੈ

ਕੰਤੋਂ ਨੂੰ ਦੱਸਿਆ ਸੀਐਲਯੂਜ਼ ਦਾ 100 ਰੁਪਏ ਦੇ ਸੀਐਲਯੂਜ਼ ਇਸ ਲਈ ਡੇਢ ਦੇ ਵਿੱਚ ਇਸੇ ਸਰਕਾਰ ਨੇ ਤੁਹਾਡੀ ਗੱਲ ਆ ਗਈ ਐਕਸਾਈਜ਼ ਦੇ ਪੈਸੇ ਵੱਡੇ ਪੈਮਾਨੇ ਦੇ ਐਕਸਾਈਜ਼ ਦੇ ਵਿੱਚ ਜਿਹੜੀ ਚੋਰੀ ਹੋ ਰਹੀ ਬਾਜੀ ਬਸ ਤੁਹਾਡੀ ਗੱਲ ਸੋ ਮੇਰੀ ਗੁਜ਼ਾਰਿਸ਼ ਇਹ ਹੈ ਕਾਈਂਡਲੀ ਗੱਲ ਤੇ ਮੇਰੀ ਆ ਗਈ ਕੋਈ ਜਿਹੜੀ ਜ਼ੀਰੋ ਟੋਲਰੈਂਸ ਦੀ ਤੁਸੀਂ ਗੱਲ ਕੀਤੀ ਸਪੀਕਰ ਸਾਹਿਬ ਉਹਨੂੰ ਅਮਲੀ ਜਾਮਾ ਵੀ ਪਤਾਈ ਥੈਂਕ ਯੂ ਲੈਟਸ ਸ਼ੋ ਕੋਈ ਇਹਦੇ ਤੇ ਕੋਈ ਜੁਡੀਸ਼ੀਅਲ ਇਨਕੁਆਇਰੀ ਕਰਵਾਉਣ ਨੂੰ ਇਹ ਕੋ ਹਾਊਸ ਕਮੇਟੀ ਬਣਾਉਣ ਨੂੰ ਆਪਾ ਤਿਆਰ ਹੈ ਆ ਸਪੀਕਰ ਸਾਹਿਬ ਮੇਰੀ ਗੁਜ਼ਾਰਿਸ਼ ਹੈ ਨਹੀਂ ਵਿਲ ਯੂ ਡੂ ਇਟ ਪਲੀਜ਼ ਥੈਂਕ ਯੂ ਪਲੀਜ਼ ਬੈਠੋ ਦੇਖੋ ਮੰਤਰੀ ਜੀ ਜ਼ੀਰੋ ਆਵਰ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਕਿ ਜਵਾਬ ਤੁਸੀਂ ਜਵਾਬ ਦੇਣਾ ਚਾਹੁੰਦੇ ਤਾਂ ਦੇ ਦਿਓ ਜੀ ਮਾਨਯੋਗ ਸਪੀਕਰ ਸਾਹਿਬ ਸਭ ਤੋਂ ਪਹਿਲਾਂ ਤੇ ਮੈਂ ਬਾਜਵਾ ਸਾਹਿਬ ਜਿਹੜੀ ਗੱਲ ਕਹਿ ਰਹੇ ਨੇ ਕਿ ਇਹ ਪਾਰਟੀ ਫੰਡ ਸੀਗਾ ਇਹ ਕਲੀਅਰ ਕਰਦੇ ਨੇ ਕਿ ਇਹ ਕਿਹੜੀ ਪਾਰਟੀ ਦਾ ਫੰਡ ਸੀਗਾ ਕਿਹੜੀ ਪਾਰਟੀ ਦਾ ਫੰਡ ਸੀਗਾ ਬਾਜਵਾ ਸਾਹਿਬ ਬਾਜਵਾ ਸਾਹਿਬ ਤੁਸੀਂ ਹੁਣ ਤੁਸੀਂ ਹੁਣ ਬੈਠੋ ਉਹਨੂੰ ਗੱਲ ਇੱਕ ਮਿੰਟ ਦੀ ਸਾਹਿਬ ਮੈਂ ਇੱਕ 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 ਮਿੰਟੇ ਗੱਲ ਇੱਕ ਮਿੰਟ ਮੰਤਰੀ ਜੀ ਮੰਤਰੀ ਜੀ ਮੰਤਰੀ ਜੀ ਇੱਕ ਵੇਖੋ ਇੱਕ ਮਿੰਟ ਮੰਤਰੀ ਜੀ ਬਾਜਵਾ ਸਾਹਿਬ 39 ਬਾਜਵਾ ਜੀ ਇੱਕ ਮਿੰਟ 39 ਐਸੋਸੀਏਸ਼ਨ ਤੋਂ ਨੇ ਬਿਜਲੀ ਬੋਡ ਇੱਕ ਮਿੰਟ ਬਿਜਲੀ ਬੋਡ ਦੀ 39 ਦਾ ਸੁਣ ਮੰਤਰੀ ਜੀ ਇੱਕ ਮਿੰਟ ਆਸੋਸੀਏਸ਼ਨ ਚੇਅਰ ਨੋਟਸ ਕਰੋ ਬਾਜਵਾ ਜੀ ਤੁਸੀਂ ਤੁਸੀਂ ਬੈਠੋ ਤੁਸੀਂ ਬੈਠੋ ਮੇਰੀ ਗੱਲ ਸੁਣੋ ਕੋ ਨਾ ਲਾ ਲਿਆ ਜਿਹੜੀ ਪਾਰਟੀ ਜਿਹੜੀ ਪਾਰਟੀ ਗੁਜਰਾਤ ਦੇ ਵਿੱਚ 2003 ਦੇ ਵਿੱਚ ਹੋ ਰਹੀ ਸੀਗੀ ਉਹ ਕਿਹੜੇ ਫੰਡ ਨਾਲ ਹੋ ਰਹੀ ਸੀਗੀ ਕਿਹੜੇ ਫੰਡ ਨਾਲ ਹੋ ਰਹੀ ਸੀਗੀ ਤੁਸੀਂ ਜਦੋਂ ਪੀਡਬਲ ਜੁੜੀ ਮੰਤਰੀ ਸੀਗੇ 28 ਅਧਿਕਾਰੀ ਫੜੇ ਗਏ ਸੀਗੇ ਅਠਾਈ ਅਧਿਕਾਰੀ ਲੋਕਸਕੈਨ ਦੇ ਵਿੱਚ ਬਾਦਵਾ ਸਾਹਿਬ ਜਦੋਂ ਤੁਸੀਂ ਪੀਡੌਲ ਜੁੜੀ ਮੰਤਰੀ ਸੀਗੇ 28 ਅਧਿਕਾਰੀ ਫੜੇ ਗਏ ਸੀਗੇ ਕੀ ਕੀਤਾ ਤੁਸੀਂ ਉਹਨਾਂ ਦਾ ਕੀ ਕੀਤਾ ਉਹਨਾਂ ਦਾ 28 ਅਧਿਕਾਰੀ ਫੜੇ ਗਏ ਸੀਗੇ ਤੁਸੀਂ ਉਦੋਂ ਤੁਸੀਂ ਉਦੋਂ ਪੀਡੌਲ ਜੁੜੀ ਮੰਤਰੀ ਸੀਗੇ ਮੈਂ ਸਾਰੇ ਸਤਕਾਰਯੋਗ ਮੈਂਬਰ ਸਾਹਿਬਾਨ ਨੂੰ ਕਹਿੰਦੇ ਆਪਣੀ ਆਪਣੀ ਸੀਟਾਂ ਤੇ ਬੈਠਣ ਮੈਂ ਇੱਕ ਮਿੰਟ ਮੇਰੀ ਗੱਲ ਸੁਣ ਲਓ ਅਬ ਤੁਸੀਂ ਗੱਲ ਕਰਿਓ ਬੈਠੋ ਇੱਕੋ ਮਿੰਟ ਬੈਠੋ ਬੈਠੋ ਆਪਾਂ ਗੱਲ ਕਰਦੇ ਆ ਆਪਾਂ ਗੱਲ ਕਰਦੇ ਆ ਆਪਾਂ ਗੱਲ ਕਰਦੇ ਆ ਇੱਕ ਮਿੰਟ ਬੈਠੋ ਜੀ ਇੱਕ ਮਿੰਟ ਇੱਕ ਮਿੰਟ ਤੁਸੀਂ ਵੀ ਬੈਠੋ ਸਾਰੇ ਟ੍ਰੈਜਰੀ ਬੈਠੇ ਵੀ ਬੈਠਣ ਆਪੋਜੀਸ਼ਨ ਵਿੱਚ ਵੀ ਬੈਠਣ ਮੈਨੂੰ ਵੀ ਇਹਨੇ ਗੱਲ ਕਰਨੀ ਮੇਰੀ ਇੱਕ ਬੇਟੀ ਹੈ ਇੱਕ ਮਿੰਟ ਇੱਕ ਮਿੰਟ ਬੈਠੋ ਮੰਤਰੀ ਜੀ ਬੈਠੋ ਮੰਤਰੀ ਜੀ ਇੱਕ ਮਿੰਟ ਬੈਠੋ ਤੁਹਾਨੂੰ ਮੌਕਾ ਦਿੱਤਾ ਜਾ ਬੈਠੋ ਦੇਖੋ ਜਦੋਂ ਸਤਕਾਰਯੋਗ ਲੀਡਰ ਆਪੋਜੀਟ ਲੀਡਰ ਉਹ ਆਪੋਜੀਸ਼ਨ ਬੋਲੇ ਕਿਸੇ ਨੇ ਇੰਟਰਰਪਟ ਨਹੀਂ ਕੀਤਾ ਔਰ ਨਾ ਹੀ ਕਰਨਾ ਚਾਹੀਦਾ ਜਦੋਂ ਲੀਡਰ ਆਫ ਹਾਊਸ ਬੋਲਦੇ ਆ ਉਦੋਂ ਵੀ ਨਹੀਂ ਕਰਨਾ ਚਾਹੀਦਾ ਲੇਕਿਨ ਜਦੋਂ ਲੀਡਰ ਆਫ ਆਪੋਜੀਸ਼ਨ ਦੀ ਗੱਲ ਦਾ ਜਵਾਬ ਦੇਣਾ ਤੇ ਕੋਈ ਸਤਕਾਰਯੋਗ ਮੈਂਬਰ ਖੜਾ ਹੁੰਦਾ ਮੰਤਰੀ ਖੜਾ ਹੁੰਦਾ ਉਹਨੂੰ ਵੀ ਇੰਟਰਰਪਟ ਨਹੀਂ ਕਰਨਾ ਚਾਹੀਦਾ ਸੋ ਪਲੀਜ਼ ਤੁਸੀਂ ਬੈਠੋ ਪਲੀਜ਼ ਤੁਸੀਂ ਲੈ ਲੈਮ ਰਿਪਲਾਈ ਨਹੀਂ ਨਹੀਂ ਲੈਟੇਮ ਰਿਪਲਾਈ ਨਹੀਂ ਨਹੀਂ ਲੈਟੇਮ ਰਿਪਲਾਈ ਯੂ ਹੈਵ ਯੂ ਹੈਵ ਪਲੇਸਡ 올 ਯੋਰ ਐਸਪਰਸ਼ਨਸ ਓਨ

ਤਾਂ ਐ ਸਰ ਜੇ ਸਰ ਕਿਉਂ ਨਹੀਂ ਬਿਜਲੀ ਦੇ ਡਿਪਾਰਟਮੈਂਟ ਕੋਲੇ ਜਾ ਕੇ ਆਪਣਾ ਬਿਆਨ ਦਰਜ ਕਰਾਉਂਦੀ ਕਿਉਂਕਿ ਇੱਕ ਮਿੰਟ ਇੱਕ ਮਿੰਟ ਬਾਰ ਬਸ ਇਧਰ ਕੇ ਨਾ ਦੱਸ ਕਰੋ ਚੁੱਪ ਕਰਕੇ ਬੈਠੋ ਇੱਕ ਮਿੰਟ ਕੇ ਨਾ ਦੱਸ ਕਰੋ ਕੈਨੇਡਾ ਬੋਲੀ ਜਾਂਦੇ ਹੋ ਕੇ ਨਾ ਦੱਸ ਕਰੋ ਬੋਲਦੇ ਤੁਸੀਂ ਹਰ ਗੱਲ ਪਗੜ ਲੈਣੇ ਹੋਗੇ ਚੁੱਪ ਕਰਕੇ ਇੱਕ ਮਿੰਟ ਸੁਣੋ ਕੇ ਨਾ ਦੱਸ ਕਰੋ ਚੁੱਪ ਕਰਕੇ ਹਰ ਗੱਲ ਤੇ ਬੋਲ ਕੇ ਕੇ ਨੂ ਦੀਮਾ ਜੀ ਕੇ ਨਾ ਦੱਸ ਕਰੋ ਪਲੀਜ਼ ਬੈਠੋ ਜੰਨ ਸੁਣਦਾ ਮਾਤਾ ਰੱਖਾ ਜੋ ਵੀ ਜੋ ਵੀ ਲੁੱਕ ਦਾ ਸਕੈਨ ਗੱਲ ਚਿਹਰ ਦੀ ਇੱਜ਼ਤ ਤੋਂ ਬਿਨਾਂ ਕੀਤੀ ਜਾਂਦੀ ਹੈ ਰਿਕਾਰਡ ਨਾ ਕੀਤੀ ਜਾਵੇ ਕਿਹੜੀਆਂ ਪਾਰਟੀਆਂ ਕਰਦੇ ਸੀ ਇਹ ਇਹ ਸਾਰਾ ਪੰਜਾਬ ਜਾਣਦਾਗਾ ਠੀਕ ਆ ਸ਼ਾਂਤੀ ਰਹਿਓ ਸ਼ਾਂਤੀ ਰੱਖੋ ਪੰਜਾਬ ਜਾਣਦਾਗਾ ਪਹਿਲੀ ਪਾਲਸੀਆ ਪੰਜਾਬ ਦੀ ਤੁਹਾਡੇ ਕੋਲੇ 6000 ਸੀ 11000 ਕੋਟ ਰੁਪਏ ਹੋ ਗਿਆ ਖਰ ਖਾਂਦਾ ਸੀਗਾ ਤੁਸੀਂ ਖਾਂਦਾ ਸੀ ਪੈਸੇ ਆ ਤੁਹਾਡੇ ਕੋਲੀ ਖਾਂਦਾ ਸੀ ਪੈਸੇ ਅਜਵਾਸ ਸਾਹਿਬ ਪੰਜਾਬ ਜਾਣਦਾ ਕਿ ਤੁਸੀਂ ਲੁਕ ਦਾ ਸਕੈਮ ਕੀਤਾ ਸੀਗਾ ਪੰਜਾਬ ਜਾਣਦਾਗਾ ਮੈਂ ਕਰਵਾਇਸੀ ਥੋੜੀ ਕਰਨੀ ਸੀ ਸਰਕਾਰ ਤੁਹਾਡੀ ਆਈ ਆਗੀ 15 ਸਾਲ ਪੁਰਾਣੀ ਆ ਕਰ ਰਹੇ ਆ ਕਿ ਲੱਭ ਲੈਣੇ ਆ ਮੇਰੀ ਗੱਲ ਸੁਣੋ ਤੁਹਾਡੀ ਜਿਹੜੀ ਐਸੋਸੀਏਸ਼ਨ ਦੀ ਗੱਲ ਕਰਦੇ ਨੇ ਹੈ ਉਹ ਕਿਉਂ ਨਹੀਂ ਬਿਜਲੈਸ ਕੋਲ ਜਾ ਕੇ ਪਰਚਾ ਦਰਜ ਕਰਾਉਂਦੇ ਜੀ ਕਿਉਂ ਨਹੀਂ ਜਾ ਕੇ ਬੋਲਦੇ ਹੋ ਇਹ ਆਪੋਜੀਸ਼ਨ ਦਿੰਦੇ ਨੇ ਕਿ ਸੋ ਇਨਵੈਸਟੀਗੇਸ਼ਨ ਜਿਹੜੀ ਆ ਮਾਨਜੋਗ ਸਪੀਕਰ ਸਾਹਿਬ ਇਨਵੈਸਟੀਗੇਸ਼ਨ ਜਿਹੜੀ ਆ ਕੋਹ ਦੇ ਇਨਸੀਡੈਂਟ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹਨਾਂ ਨੂੰ ਕੌਣ ਰਣੀ ਕਮੈਂਟਰੀ ਬੰਦ ਕਰ ਲ ਇਹਨਾਂ ਨੂੰ ਕੌਣ ਆਪਣੀ ਰਣੀ ਕਮੈਂਟਰੀ ਬੰਦ ਕਰ ਲ ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਪੰਜਾਬ ਦੀ ਜੋ ਵੀ ਛੇਰ ਦੀ ਇਜਾਜ਼ਤ ਤੋਂ ਬਿਨਾ ਕਿਹਾ ਗਿਆ ਰਿਪੋਰਟ ਨਾ ਕੀਤਾ ਜਾਵੇ ਹੋ ਜਾਊਗਾ ਪਤਾ ਲੱਗ ਜੂ ਕੌਣ ਕੀ ਆਗਾ ਸੋ ਇਨਵੈਸਟੀਗੇਸ਼ਨ ਹੋ ਜਾਣ ਤੋਂ ਇਹਨਾਂ ਨੂੰ ਕੌਣ ਠੰਡ ਰੱਖਣ ਇਹ ਇਹਨਾਂ ਦੇ ਸਮੇਂ ਤੇ ਕੁਝ ਹੋਇਆ ਪੰਜਾਬ ਜਾਣ ਦਾਗਾ ਤੁਹਾਡੇ ਹੀ ਬਹੁਤ ਸਾਰੇ ਕਲੀਗ ਜਿਹੜੇ ਇਹਨਾਂ ਦੀ ਹਵਾ ਖਾ ਰਹੇ ਨੇਗੇ ਉਹਨਾਂ ਬਾਰੇ ਵੀ ਕੁਝ ਦੱਸ ਦਿਆ ਕਰੋ ਪੰਜਾਬ ਦੇ ਲੋਕਾਂ ਨੂੰ ਕੀ ਕਰਦਾ ਫਿਕਰ ਦਾ ਬਾਜਵਾ ਸਾਹਿਬ ਦੋ ਮਿੰਟ ਬੈਠੋ ਅਮਨ ਅਰੋੜਾ ਜੀ ਦੋ ਮਿੰਟ ਬੈਠੋ ਅਮਨ ਅਰੋੜਾ ਸੁਣ ਲਓ ਇੱਕ ਮਿੰਟ ਅਰੋੜਾ ਜੀ ਅਰੋੜਾ ਜੀ ਇੱਕੋ ਮਿੰਟ ਅੱਛਾ ਬਾਜਵਾ ਜੀ ਹੁਣ ਉਹਦਾ ਜਵਾਬ ਤਾਂ ਦੇ ਲੈਂਦੇ ਹੋ ਤੁਸੀਂ ਬੈਠੋ ਆਰਾਮ ਨਾਲ ਤੇ ਤੁਸੀਂ ਬੋਲੋ ਤੁਹਾਨੂੰ ਜਵਾਬ ਦੇਣਾ ਜੀ ਉਹ ਜਵਾਬ ਤੁਹਾਡਾ ਹੀ ਦੇ ਰਹੇ ਆ ਉਹ ਤੁਹਾਡਾ ਜਵਾਬ ਦੇ ਰਹੇ ਆ ਤੁਸੀਂ ਬੈਠੋ ਤੁਹਾਡੀ ਗੱਲ ਆ ਗਈ ਇਹ ਚੇਅਰ ਨੇ ਡਿਸਾਈਡ ਕਰਨਾ ਹੈ ਇਹ ਤੇ ਇਹਨੇ ਡਿਸਾਈਡ ਕਰਨਾ ਹੈ ਕੀ ਕਰਨਾ ਨਹੀਂ ਕਰਨਾ ਤੁਸੀਂ ਆਪਣੀ ਗੱਲ ਰੱਖੀ ਤੁਸੀਂ ਬੈਠੋ ਆ ਬਣਾ ਅਮਰ अरोड़ा ਜੀ ਬਾਜਵਾ ਸਾਹਿਬ ਅਮਰ अरोड़ा ਜੀ ਇੱਕ ਮਿੰਟ ਪਹਿਲਾਂ ਇਹਨਾਂ ਨੂੰ ਇੱਕ ਮਿੰਟ ਕੋਈ ਗੱਲ ਨਹੀਂ ਤੁਸੀਂ ਇੱਕ ਮਿੰਟ ਮਾਈਕ ਔਨ ਕਰ ਦੋ ਬੋਲੋ ਕੀ ਬੋਲਣਾ ਚਾਹੁੰਦੇ ਦੱਸੋ ਗੱਲ ਆ ਬਸ ਇੱਕ ਮਿੰਟ ਬੋਲੋ ਜੀ ਬੋਲਣ ਦੋ ਏਡੀ ਕੀ ਗੱਲ ਹੈ ਬੋਲਣ ਦੋ ਤੁਸੀਂ ਬੈਠੋ ਸਾਰੇ ਸਾਥੀ ਪਹਿਲਾਂ ਬੈਠਣਗੇ ਸਾਰੇ ਸਾਰੇ ਸਾਥੀ अरोड़ा ਸਾਹਿਬ ਤੁਸੀਂ ਬੈਠੋ ਜੀ ਸਾਰੇ ਬੈਠਣਗੇ ਸਾਰੇ ਬੈਠਣਗੇ ਮੈਂ ਇੱਕ ਇੱਕ ਬੇਨਤੀ ਕਰਕੇ ਚਾਹੁੰਦਾ ਮੈਂ ਦੁਬਾਰਾ ਰਿਪੀਟ ਕਰਦਾ ਜਦੋਂ ਲੀਡਰ ਆਫ ਆਪੋਜੀਸ਼ਨ ਬੋਲਦੇ ਆ ਕੋਈ ਇੰਟਰਫਰੈਂਸ ਨਹੀਂ ਚਾਹੀਦੀ ਔਰ ਨਹੀਂ ਹੋਈ ਜਦੋਂ ਲੀਡਰ ਆਫ ਹਾਊਸ ਬੋਲਦੇ ਆ ਕੋਈ ਇੰਟਰਫਰੈਂਸ ਨਹੀਂ ਚਾਹੀਦੀ ਜਦੋਂ ਲੀਡਰ ਆਫ ਆਪੋਜੀਸ਼ਨ ਨੇ ਕੋਈ ਗੱਲ ਰੱਖੀ ਹੈ ਔਰ ਉਹ ਉਹਦਾ ਜਵਾਬ ਕੋਈ ਮਾਨਯੋਗ ਮੈਂਬਰ ਦੇ ਰਿਹਾ ਤੇ ਉਹ ਸੁਣਨੀ ਚਾਹੀਦੀ ਆਪਾਂ ਨੂੰ ਦੱਸੋ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੇਖੋ ਮੈਂ ਇਹ ਕਹਿਣਾ ਰਿਪੀਟ ਨਾ ਕਰਿਓ ਜਿਹੜੀ ਗੱਲ ਪਹਿਲਾਂ ਕਹੀ ਉਹਨਾਂ ਦੇ ਬੀਕਰ ਹੋ ਦੱਸੋ ਮੇਰੀ ਗੱਲ ਸਪੀਕਰ ਸਾਹਿਬ ਇਹ ਹੈ ਜਿਹੜਾ ਪੀਐਸਪੀਸੀਐਲ ਦੇ ਇੰਜੀਨੀਅਰਸ ਐਸੋਸੀਏਸ਼ਨ ਨੇ ਐਡਾ ਗ੍ਰੇਵ ਚਾਰਜ ਲਾਇਆ ਬੰਦਾ ਗ੍ਰਿਫਤਾਰ ਕੀਤਾ ਗਿਆ ਕੀ ਉਹਦੀ ਕੋਈ ਹਾਊਸ ਕਮੇਟੀ ਬਣਾਓਗੇ ਜਾਂ ਕੋਈ ਜੁਡੀਸ਼ੀਅਲ ਕਮਿਸ਼ਨ ਬਿਠਾਓਗੇ ਜਿਹੜਾ ਇਹਨੂੰ ਪ੍ਰੂਵ ਕਰੇ ਇਹ ਕੋਈ ਛੋਟੀ ਗੱਲ ਐ ਜੀ ਪੰਜਾਬ ਦੇ ਸਾਰੇ ਸਰਕਲਸ ਨੂੰ ਕਿਹਾ ਜਾਂਦਾ ਕਿ ਇੰਨੇ ਪੈਸੇ ਇਕੱਠੇ ਕਰਕੇ ਉੱਥੇ ਧਲੋ ਜੀ ਆ ਜਿਹੜੇ ਤੁਹਾਡਾ ਤਹਿਸੀਲਦਾਰਾਂ ਦਾ ਸਕੈਮ ਹੈ ਉਹੀ ਬੰਦੇ ਲੱਗੇ ਨੇ ਇਹਨਾਂ ਦੇ ਬੰਦਿਆਂ ਦਾ ਕਿਹੜਾ ਹਜ਼ਾਰ ਕਰੋੜ ਰੁਪਏ ਜੀ ਹਜ਼ਾਰ ਕਰੋੜ ਰੁਪਏ ਦਾ ਮਹੀਨੇ ਦੀ ਹਾਰੇ ਤਹਿਸੀਲ ਦੇ ਵਿੱਚ ਸਰਕਾਰੋ ਲੀਡਰ ਆਫ oppositon ਨੂੰ ਜ਼ਿੰਦਗੀ ਕੀਤੀ ਜਾਂਦੀ ਹੈ ਕਿ ਇਹ ਤੁਹਾਡੀਆਂ ਗੱਲਾਂ ਤੁਸੀਂ ਪਹਿਲੇ ਕਹਿ ਚੁੱਕੇ ਹੋ ਕੋਈ ਨਵੀਂ ਗੱਲ ਦੇ ਦੱਸੋ ਹੁਣੇ ਕਹੀਆਂ ਜੀ ਹਾਂ ਹੁਣੇ ਕਹੀਆਂ ਤੁਸੀਂ ਤੁਹਾਡੇ ਤੋਂ ਮੰਗ ਕਰਨਾ ਤੁਸੀਂ ਯੂਏਡੀ ਹੈਡ ਆਫ ਦੀ ਵਿਧਾਨ ਸਭਾ ਅਸੀਂ ਤੁਹਾਡੇ ਕੋਲ ਮੰਗ ਕਰਨਾ ਕੀ ਤੁਸੀਂ ਕੋਈ ਹਾਊਸ ਕਮੇਟੀ ਬਣਾਓਗੇ ਜੀ ਇਹਦੇ ਤੇ ਔਰ ਔਰ ਵਿਲ ਯੂ ਬੇਕ ਦਾ ਜੁਡੀਸ਼ੀਅਲ ਕਮਿਸ਼ਨ ਔਨ ਦਿਸ ਬੈਠੋ ਥੀਸ ਆ ਵੈਰੀ ਗ੍ਰੇਵ ਚਾਰजेस ਇਹੋ ਜਿਹੇ ਚਾਰजेस ਤੇ ਜਿਹੜੇ ਮਰਜ਼ੀ ਤੁਸੀਂ ਗੱਲ ਕਰ ਲੋ ਤੇ ਹਾਂਜੀ ਕਰੋ ਥੈਂਕ ਯੂ ਜੀ ਸ਼੍ਰੀਮਾਨ ਅਮਨ ਅਰੋੜਾ ਜੀ